ਹਾਂਜੀ, ਸਵਾਗਤ ਹੈ ਤੁਹਾਡਾ। ਤੁਹਾਡੇ ਪੇਪਰ ਦੇ ਪੁਆਇੰਟ ਆਫ View ਨੂੰ ਦੇਖਦੇ ਹੋਏ 100 gk ਦੇ ਬਹੁਤ ਹੀ ਇੰਪੋਰਟੈਂਟ ਕੁਐਸਚਨ ਬਣਾਏ ਗਏ ਨੇ। ਇਹ ਤੁਹਾਡੀ ਸੁਪਰ ਫਾਸਟ ਰਿਵੀਜ਼ਨ ਹੋਵੇਗੀ ਜੀ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ ਦੇਖੋ ਜੀ, ਸਹਾਰਾ ਰੇਗਿਸਤਾਨ ਕਿੱਥੇ ਸਥਿਤ ਹੈ? ਸਹਾਰਾ ਰੇਗਿਸਤਾਨ ਕਿੱਥੇ ਸਥਿਤ ਹੈ ਜੀ? ਉੱਤਰੀ ਅਫਰੀਕਾ ਦੇ ਵਿੱਚ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਸਰਦੀਆਂ ਵਿੱਚ ਬੀਜੀ ਜਾਣ ਵਾਲੀ ਫਸਲ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਹੈ ਜੀ ਰੱਬੀ ਫਸਲ। ਅਗਲਾ ਪ੍ਰਸ਼ਨ ਹੈ ਜੀ, ਉਕਾਈ ਡੈਮ ਕਿਸ ਰਾਜ ਵਿੱਚ ਹੈ? ਉਕਾਈ ਡੈਮ ਕਿੱਥੇ ਹੈ ਜੀ? ਗੁਜਰਾਤ ਦੇ ਵਿੱਚ ਹੈ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੁਹੰਮਦ ਕਿਸ ਸਾਮਰਾਜ ਦਾ ਪ੍ਰਸਿੱਧ ਸੁਲਤਾਨ ਸੀ? ਹਾਂਜੀ, ਕਿੱਥੋਂ ਦਾ ਪ੍ਰਸਿੱਧ ਸੁਲਤਾਨ ਸੀ ਮੁਹੰਮਦ ਜੀ? ਇਹਦਾ ਉੱਤਰ ਹੈ ਜੀ ਗੁਜਰਾਤ ਖੇਤਰੀ ਸਾਮਰਾਜ ਦਾ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਡਾਰਕ ਕੰਟੀਨੈਂਟ ਕਿਸ ਨੂੰ ਕਹਿੰਦੇ ਹਨ? ਡਾਰਕ ਕੰਟੀਨੈਂਟ ਕਿਸ ਨੂੰ ਕਹਿੰਦੇ ਨੇ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਅਫਰੀਕਾ ਮਹਾਦੀਪ, ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਦੁਨੀਆ ਦਾ ਸਭ ਤੋਂ ਵੱਧ ਵਰਖਾ ਵਾਲਾ ਸਥਾਨ ਕਿਹੜਾ ਹੈ? ਮਤਲਬ ਦੁਨੀਆ ਦੀ ਸਭ ਤੋਂ ਵੱਧ ਜਿਹੜਾ ਮੀਂਹ ਪੈਂਦੇ ਨੇ, ਕਿੱਥੇ ਪੈਂਦੇ ਨੇ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਮਾਸਨਰਾਮ, ਠੀਕ ਹੈ ਜੀ। ਮਾਸਨਰਾਮ ਦੇ ਵਿੱਚ ਸਭ ਤੋਂ ਵੱਧ ਜਿਹੜੇ ਮੀਂਹ ਪੈਂਦੇ ਨੇਗੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਿਲੇ ਸ਼ਬਦ ਕਿਸ ਖੇਡ ਨਾਲ ਜੁੜਿਆ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਦੌੜ, ਯਾਨੀ ਕਿ ਰਨਿੰਗ ਨਾਲ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤੀ ਸੰਵਿਧਾਨ ਵਿੱਚ ਮੌਜੂਦਾ ਸਮੇਂ ਕਿੰਨੀਆਂ ਭਾਸ਼ਾਵਾਂ ਹਨ? ਹਾਂਜੀ, ਭਾਰਤੀ ਸੰਵਿਧਾਨ ਦੇ ਵਿੱਚ ਮੌਜੂਦਾ ਸਮੇਂ ਕਿੰਨੀਆਂ ਭਾਸ਼ਾਵਾਂ ਨੇ ਜੀ? ਹਾਂਜੀ, ਇਹਦਾ ਉੱਤਰ ਹੈ ਜੀ 22 ਭਾਸ਼ਾਵਾਂ, ਠੀਕ ਹੈ। 22 ਲੈਂਗੁਏਜ ਨੇਗੀਆਂ ਭਾਰਤੀ ਸੰਵਿਧਾਨ ਦੇ ਵਿੱਚ ਪ੍ਰੈਜ਼ੈਂਟ ਟਾਈਮ, ਠੀਕ ਹੈ, ਜਿਨ੍ਹਾਂ ਨੂੰ ਮਾਨਤਾ ਦਿੱਤੀ ਗਈ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹਾਰਨਬਿਲ ਫੈਸਟੀਵਲ ਕਿੱਥੇ ਮਨਾਇਆ ਜਾਂਦਾ ਹੈ? ਹਾਰਨਬਿਲ ਫੈਸਟੀਵਲ ਕਿੱਥੇ ਮਨਾਇਆ ਜਾਂਦਾ ਜੀ? ਇਹਦਾ ਉੱਤਰ ਹੈ ਜੀ ਨਾਗਾਲੈਂਡ ਦੇ ਵਿੱਚ, ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਐਕਸਰੇ ਦੀ ਖੋਜ ਕਿਸ ਨੇ ਕੀਤੀ? ਐਕਸਰੇ ਕਰਾਉਣੇ ਆਪਾਂ, ਐਕਸਰੇ ਦੀ ਖੋਜ ਕਿਹਨੇ ਕੀਤੀ ਹੈ ਜੀ? ਕੋਨਰਾਡ ਰੈਂਟਜਨ ਨੇ, ਠੀਕ ਹੈ ਜੀ। ਕੋਨਰਾਡ ਰੈਂਟਜਨ ਨੇ ਕੀਤੀ ਹੈ ਜੀ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਦੁਨੀਆ ਦਾ ਸਭ ਤੋਂ ਵੱਡਾ ਟਾਪੂ ਕਿਹੜਾ ਜੀ? ਕਿਹੜਾ ਜੀ ਦੁਨੀਆ ਦਾ ਸਭ ਤੋਂ ਵੱਡਾ ਟਾਪੂ? ਇਹਦਾ ਉੱਤਰ ਹੈ ਜੀ ਗ੍ਰੀਨਲੈਂਡ। ਅਗਲਾ ਪ੍ਰਸ਼ਨ ਹੈ ਜੀ, ਸੁਲਤਾਨ ਅਜ਼ਲਾਨ ਸ਼ਾਹ ਕੱਪ ਕਿਸ ਖੇਡ ਨਾਲ ਸੰਬੰਧਿਤ ਹੈ? ਹਾਂਜੀ, ਸੁਲਤਾਨ ਅਜ਼ਲਾਨ ਸ਼ਾਹ ਕੱਪ ਕਿਹੜੀ ਖੇਡ ਨਾਲ ਸੰਬੰਧਿਤ ਹੈ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਹਾਕੀ। ਅਗਲਾ ਪ੍ਰਸ਼ਨ ਹੈ ਜੀ, ਲੋਕ ਸਭਾ ਦਾ ਸਪੀਕਰ ਅਸਤੀਫਾ ਕਿਸ ਨੂੰ ਭੇਜਦਾ ਹੈ? ਲੋਕ ਸਭਾ ਦਾ ਜਿਹੜਾ ਸਪੀਕਰ ਹੁੰਦਾ, ਉਸ ਤੇ ਆਪਦਾ ਅਸਤੀਫਾ ਕਿਸ ਨੂੰ ਭੇਜਦਾ ਜੀ? ਇਹਦਾ ਉੱਤਰ ਹੈ ਜੀ ਡਿਪਟੀ ਸਪੀਕਰ ਨੂੰ, ਠੀਕ ਹੈ। ਮਾਰਤੰਡ ਸੂਰਜ ਮੰਦਿਰ ਕਿੱਥੇ ਸਥਿਤ ਹੈ?
ਹਾਂਜੀ, ਇਹਦਾ ਉੱਤਰ ਹੈ ਜੀ ਕਸ਼ਮੀਰ। ਅਗਲਾ ਪ੍ਰਸ਼ਨ ਹੈ ਜੀ, ਕਬੀਰ ਦੀਆਂ ਰਚਨਾਵਾਂ ਦਾ ਸੰਗ੍ਰਹਿ ਕੀ ਕਹਿਲਾਉਂਦਾ ਹੈ? ਕਬੀਰ ਦੀਆਂ ਰਚਨਾਵਾਂ ਦਾ ਸੰਗ੍ਰਹਿ ਕੀ ਕਹਿਲਾਉਂਦਾ ਹੈ ਜੀ? ਇਹਦਾ ਉੱਤਰ ਹੈ ਜੀ ਬੀਜਕ। ਅਗਲਾ ਪ੍ਰਸ਼ਨ ਹੈ ਜੀ, ਡਾਂਡੀ ਯਾਤਰਾ ਕਦੋਂ ਸ਼ੁਰੂ ਹੋਈ? ਡਾਂਡੀ ਯਾਤਰਾ ਕਦੋਂ ਸ਼ੁਰੂ ਹੋਈ ਹੈ ਜੀ? ਇਹਦਾ ਉੱਤਰ ਹੈ ਜੀ 1930 ਵਿੱਚ ਸ਼ੁਰੂ ਹੋਈ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਗੋਬੀ ਮਰੁਸਥਲ ਕਿੱਥੇ ਹੈ? ਗੋਬੀ ਮਾਰੂਥਲ ਆਊਗਾ ਜੀ ਇਹ। ਗੋਬੀ ਮਾਰੂਥਲ ਕਿੱਥੇ ਹੈ? ਗੋਬੀ ਮਾਰੂਥਲ ਕਿੱਥੇ ਹੈ ਜੀ? ਗੋਬੀ ਮਾਰੂਥਲ ਹੈਗਾ ਜੀ ਮੰਗੋਲੀਆ ਦੇ ਵਿੱਚ। ਠੀਕ ਹੈ। ਗੋਬੀ ਮਾਰੂਥਲ ਹੈ ਜਿਹੜਾ, ਉਹ ਕਿੱਥੇ ਪੈਂਦਾ ਜੀ? ਮੰਗੋਲੀਆ ਦੇ ਵਿੱਚ ਪੈਂਦਾ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕਾਜ਼ੀਰੰਗਾ ਨੈਸ਼ਨਲ ਪਾਰਕ ਕਿੱਥੇ ਸਥਿਤ ਹੈ? ਕਾਜ਼ੀਰੰਗਾ ਨੈਸ਼ਨਲ ਪਾਰਕ ਕਿੱਥੇ ਹੈ ਜੀ? ਇਹਦਾ ਉੱਤਰ ਹੈ ਜੀ ਅਸਾਮ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਆਕਸਾਲਿਕ ਐਸਿਡ ਦਾ ਪ੍ਰਕਿਰਤਿਕ ਸਰੋਤ ਕੀ ਹੈ? ਆਕਸਾਲਿਕ ਐਸਿਡ ਦਾ ਪ੍ਰਕਿਰਤਿਕ ਸਰੋਤ ਕੀ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਟਮਾਟਰ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪੰਚਾਇਤੀ ਰਾਜ ਦਾ ਜਨਕ ਕਿਸ ਨੂੰ ਮੰਨਿਆ ਜਾਂਦਾ ਹੈ? ਪੰਚਾਇਤੀ ਰਾਜ ਦਾ ਜਨਕ ਕਿਸ ਨੂੰ ਮੰਨਿਆ ਜਾਂਦਾ ਜੀ? ਇਹਦਾ ਉੱਤਰ ਹੈ ਲਾਰਡ ਰਿਪਨ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਨੈਸ਼ਨਲ ਹਾਊਸਿੰਗ ਬੈਂਕ, NHB ਦਾ ਪੂਰਾ ਨਾਮ, ਨੈਸ਼ਨਲ ਹਾਊਸਿੰਗ ਬੈਂਕ ਦਾ ਹੈੱਡਕੁਆਰਟਰ ਕਿੱਥੇ ਹੈ? ਹਾਂਜੀ, ਕਿੱਥੇ ਹੈ ਜੀ NHB ਦਾ ਹੈੱਡਕੁਆਰਟਰ? ਇਹਦਾ ਉੱਤਰ ਹੈ ਜੀ ਨਵੀਂ ਦਿੱਲੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭੂਟਾਨ ਦੀ ਰਾਜਧਾਨੀ ਕੀ ਹੈ? ਭੂਟਾਨ ਦੀ ਰਾਜਧਾਨੀ ਕਿਹੜੀ ਹੈ ਜੀ? ਥਿੰਪੂ। ਠੀਕ ਹੈ ਜੀ, ਯਾਦ ਰੱਖਿਓ। ਅਗਲਾ ਪ੍ਰਸ਼ਨ ਹੈ, ਘੁੰਮਰ ਕਿਸ ਰਾਜ ਦਾ ਲੋਕ ਨਾਚ ਹੈ? ਇਹ ਪਤਾ ਹੋਊ ਸਭ ਨੂੰ। ਹਾਂਜੀ, ਰਾਜਸਥਾਨ ਦਾ ਲੋਕ ਨਾਚ ਹੈ ਘੁੰਮਰ। ਠੀਕ ਹੈ ਜੀ। ਦੰਦਾਂ ਦਾ ਇਨੈਮਲ ਕਿਸ ਨਾਲ ਬਣਿਆ ਹੁੰਦਾ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਕੈਲਸ਼ੀਅਮ ਫਾਸਫੇਟ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਚੰਦਰਮਾ ਦੀ ਗਤੀ ਦਾ ਕਾਰਨ ਕੀ ਹੈ? ਚੰਦਰਮਾ ਦੀ ਗਤੀ ਦਾ ਕਾਰਨ ਕੀ ਹੈ? ਗੁਰੂਤਵਾਕਰਸ਼ਣ ਬਲ, ਯਾਨੀ ਕਿ ਗ੍ਰੈਵਿਟੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪੌਦਿਆਂ ਵਿੱਚ ਲਚੀਲਾਪਨ ਦੇਣ ਵਾਲਾ ਟਿਸ਼ੂ ਕਿਹੜਾ ਹੈ? ਹਾਂਜੀ, ਕਿਹੜਾ ਹੈਗਾ ਜੀ ਪੌਦਿਆਂ ਦੇ ਵਿੱਚ ਲਚੀਲਾਪਨ ਦੇਣ ਵਾਲਾ ਟਿਸ਼ੂ? ਕੋਲੇਕਾਈਮਾ। ਠੀਕ ਹੈ, ਕੋਲੇਕਾਈਮਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਰੋਂ ਯਾਨੀ ਮਸਟਰਡ ਕਿਸ ਕਿਸਮ ਦਾ ਫੁੱਲ ਹੈ ਜੀ? ਕਿਸ ਕਿਸਮ ਦਾ ਫੁੱਲ ਹੈ ਜੀ ਸਰੋਂ? ਉਭਯਲਿੰਗੀ। ਠੀਕ ਹੈ ਜੀ, ਬਾਈਸੈਕਸੁਅਲ ਫਲਾਵਰ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਥਰਮਾਮੀਟਰ ਵਿੱਚ ਕਿਹੜੀ ਧਾਤ ਵਰਤੀ ਜਾਂਦੀ ਹੈ?
ਹਾਂਜੀ, ਇਹਦਾ ਉੱਤਰ ਹੈ ਜੀ ਪਾਰਾ, ਮਰਕਰੀ ਕਹਿੰਦੇ ਆ ਜਿਹਨੂੰ ਆਪਾਂ। ਹਾਂਜੀ, ਰਾ ਦਾ ਫੁੱਲ ਫਾਰਮ ਕੀ ਹੈ? RAW, ਰਾ ਦਾ ਫੁੱਲ ਫਾਰਮ ਕੀ ਹੈ ਜੀ? ਰਿਸਰਚ ਐਂਡ ਐਨਾਲਾਈਸਿਸ ਵਿੰਗ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਨੈਸ਼ਨਲ ਜੀਓਫਿਜ਼ੀਕਲ ਰਿਸਰਚ ਇੰਸਟੀਚਿਊਟ ਕਿੱਥੇ ਹੈ? ਨੈਸ਼ਨਲ ਜੀਓਫਿਜ਼ੀਕਲ ਰਿਸਰਚ ਇੰਸਟੀਚਿਊਟ ਕਿੱਥੇ ਹੈ ਜੀ? ਇਹਦਾ ਉੱਤਰ ਹੈ ਜੀ ਹੈਦਰਾਬਾਦ। ਅਗਲਾ ਪ੍ਰਸ਼ਨ ਹੈ ਜੀ, ਰੇਸ਼ਮ ਦੀ ਸ਼ੁਰੂਆਤ ਕਿਸ ਦੇਸ਼ ਤੋਂ ਹੋਈ? ਰੇਸ਼ਮ ਦੀ ਸ਼ੁਰੂਆਤ ਕਿਸ ਦੇਸ਼ ਤੋਂ ਹੋਈ ਜੀ? ਚੀਨ। ਠੀਕ ਹੈ ਜੀ। ਸਪਤਰਿਸ਼ੀ ਕੀ ਹੈ? ਸਪਤਰਿਸ਼ੀ ਕੀ ਹੈ ਜੀ? ਇਹਦਾ ਉੱਤਰ ਹੈ ਜੀ ਤਾਰਾ ਮੰਡਲ। ਸਪਤਰਿਸ਼ੀ ਕੀ ਹੈ ਜੀ? ਇੱਕ ਤਾਰਾ ਮੰਡਲ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਚਮੜੀ ਦੀ ਸਭ ਤੋਂ ਉੱਪਰਲੀ ਪਰਤ ਨੂੰ ਕੀ ਕਹਿੰਦੇ ਹਨ? ਚਮੜੀ ਦੀ ਸਭ ਤੋਂ ਉੱਪਰਲੀ ਪਰਤ ਨੂੰ ਕੀ ਕਹਿੰਦੇ ਹਨ? ਐਪੀਡਰਮਿਸ। ਠੀਕ ਹੈ, ਐਪੀਡਰਮਿਸ ਕਹਿੰਦੇ ਨੇ ਚਮੜੀ ਦੀ ਸਭ ਤੋਂ ਉੱਪਰਲੀ ਪਰਤ ਨੂੰ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਏਸ਼ੀਆਈ ਸ਼ੇਰ ਕਿੱਥੇ ਮਿਲਦੇ ਹਨ? ਏਸ਼ੀਆਈ ਸ਼ੇਰ ਕਿੱਥੇ ਮਿਲਦੇ ਨੇ ਜੀ? ਗਿਰ ਜੰਗਲਾਂ ਦੇ ਵਿੱਚ ਮਿਲਦੇ ਨੇ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ ਜੀ? ਇਹਦਾ ਉੱਤਰ ਹੈ ਜੀ ਅਨਾਈਮੁਡੀ। ਠੀਕ ਹੈ, ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਹੈ ਅਨਾਈਮੁਡੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਾਸ਼ਟਰਪਤੀ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਹਾਂਜੀ, ਰਾਸ਼ਟਰਪਤੀ ਬਣਨ ਲਈ ਉਮਰ ਕਿੰਨੀ ਹੋਣੀ ਚਾਹੀਦੀ ਹੈ? ਘੱਟ ਤੋਂ ਘੱਟ 35 ਸਾਲ ਜੀ। ਠੀਕ ਹੈ, ਅਗਲਾ ਪ੍ਰਸ਼ਨ ਹੈ ਜੀ, ਦੁਨੀਆ ਵਿੱਚ ਸਭ ਤੋਂ ਵੱਡਾ ਮੈਂਗਰੋਵ ਫੋਰੈਸਟ ਕਿਹੜਾ ਹੈ? ਹਾਂਜੀ, ਮੈਂਗਰੋਵ ਫੋਰੈਸਟ ਕਿਹੜਾ ਦੁਨੀਆ ਦੇ ਵਿੱਚ ਸਭ ਤੋਂ ਵੱਡਾ? ਇਹਦਾ ਉੱਤਰ ਹੈ ਜੀ ਸੁੰਦਰਵਨ। ਠੀਕ ਹੈ, ਅਗਲਾ ਪ੍ਰਸ਼ਨ ਹੈ ਜੀ, ਰਨ ਉਤਸਵ ਕਿੱਥੇ ਮਨਾਇਆ ਜਾਂਦਾ ਹੈ? ਰਨ ਉਤਸਵ ਕਿੱਥੇ ਮਨਾਇਆ ਜਾਂਦਾ ਜੀ? ਇਹਦਾ ਉੱਤਰ ਹੈ ਜੀ ਕੱਛ, ਗੁਜਰਾਤ ਦੇ ਵਿੱਚ। ਠੀਕ ਹੈ, ਅਗਲਾ ਪ੍ਰਸ਼ਨ ਹੈ ਜੀ, ਕਾਲੀ ਮਿੱਟੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਕਾਲੀ ਮਿੱਟੀ ਨੂੰ ਹੋਰ ਕੀ ਕਹਿੰਦੇ ਨੇ ਜੀ? ਇਹਦਾ ਉੱਤਰ ਹੈ ਜੀ ਰੈਗੂਰ ਮਿੱਟੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤ ਦਾ ਸਰਵਉੱਚ ਵਿਧਾਇਕ ਸੰਗਠਨ ਕਿਹੜਾ ਹੈ? ਭਾਰਤ ਦਾ ਸਰਵਉੱਚ ਵਿਧਾਇਕ ਸੰਗਠਨ ਕਿਹੜਾ ਹੈ ਜੀ? ਹਾਂਜੀ, ਉੱਤਰ ਹੈ ਜੀ ਸੰਸਦ, ਪਾਰਲੀਮੈਂਟ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਾਸ਼ਟਰੀ ਗੀਤ ਬੰਦੇ ਮਾਤਰਮ ਕਿਸ ਭਾਸ਼ਾ ਵਿੱਚ ਲਿਖਿਆ ਗਿਆ ਹੈ? ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਜੀ ਬੰਦੇ ਮਾਤਰਮ? ਹਾਂਜੀ, ਇਹਦਾ ਉੱਤਰ ਹੈ ਜੀ ਸੰਸਕ੍ਰਿਤ ਭਾਸ਼ਾ ਦੇ ਵਿੱਚ। ਠੀਕ ਹੈ, ਅਗਲਾ ਪ੍ਰਸ਼ਨ ਹੈ ਜੀ, ਮਣਿਕਰਣਿਕਾ ਕਿਸ ਦਾ ਮੂਲ ਨਾਮ ਸੀ? ਮਣਿਕਰਣਿਕਾ ਕਿਸ ਦਾ ਮੂਲ ਨਾਮ ਸੀ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਰਾਣੀ ਲਕਸ਼ਮੀ ਬਾਈ। ਠੀਕ ਹੈ, ਝਾਂਸੀ ਦਾ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, UNESCO world heritage site Rani ki Vav ਕਿੱਥੇ ਹੈ? ਯੂਨੈਸਕੋ ਵਰਲਡ ਹੈਰੀਟੇਜ ਸਾਈਟ ਰਾਣੀ ਕੀ ਵਾਵ ਕਿੱਥੇ ਹੈ ਜੀ? ਇਹਦਾ ਉੱਤਰ ਹੈ ਜੀ ਗੁਜਰਾਤ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪਾਈਥਨ ਕੀ ਹੈ?
ਪਾਈਥਨ ਕੀ ਹੈ ਜੀ? ਪ੍ਰੋਗਰਾਮਿੰਗ ਲੈਂਗੁਏਜ ਆ ਇਹ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇਸਰੋ ਦੀ ਸਥਾਪਨਾ ਕਦੋਂ ਹੋਈ? ਇਸਰੋ ਦੀ ਜਿਹੜੀ ਸਥਾਪਨਾ ਉਹ ਕਦੋਂ ਹੋਈ ਜੀ? ਕਦੋਂ ਹੋਈ ਸੀ ਜੀ? 1969 ਦੇ ਵਿੱਚ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਬ੍ਰਿਹਦੇਸ਼ਵਰ ਮੰਦਰ ਕਿਸ ਰਾਜ ਵਿੱਚ ਸਥਿਤ ਹੈ? ਬ੍ਰਿਹਦੇਸ਼ਵਰ ਮੰਦਰ ਕਿਹੜੇ ਰਾਜ ਦੇ ਵਿੱਚ ਹੈ ਜੀ? ਤਾਮਿਲਨਾਡੂ ਦੇ ਵਿੱਚ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੰਗੁਲ ਕਿਸ ਪ੍ਰਜਾਤੀ ਨੂੰ ਕਹਿੰਦੇ ਹਨ? ਹੰਗੁਲ ਕਿਸ ਪ੍ਰਜਾਤੀ ਨੂੰ ਕਹਿੰਦੇ ਹਨ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਕਸ਼ਮੀਰੀ ਮਿਰਗ ਨੂੰ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹਿਪੋਥੈਲਮਸ ਗ੍ਰੰਥੀ ਕਿੱਥੇ ਹੁੰਦੀ ਹੈ? ਹਿਪੋਥੈਲਮਸ ਗ੍ਰੰਥੀ ਕਿੱਥੇ ਹੁੰਦੀ ਹੈ ਜੀ? ਇਹਦਾ ਉੱਤਰ ਹੈ ਜੀ ਦਿਮਾਗ ਦੇ ਵਿੱਚ ਹੁੰਦੀ ਹੈ ਜੀ ਹਿਪੋਥੈਲਮਸ ਗ੍ਰੰਥੀ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਭਿਨਵ ਭਾਰਤ ਦੀ ਸਥਾਪਨਾ ਕਿਸ ਨੇ ਕੀਤੀ? ਅਭਿਨਵ ਭਾਰਤ ਦੀ ਸਥਾਪਨਾ ਕਿਸ ਨੇ ਕੀਤੀ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਵਿਨਾਇਕ ਦਾਮੋਦਰ ਸਾਵਰਕਰ। ਵਿਨਾਇਕ ਦਾਮੋਦਰ ਸਾਵਰਕਰ ਨੇ ਅਭਿਨਵ ਭਾਰਤ ਦੀ ਸਥਾਪਨਾ ਕੀਤੀ ਜੀ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਆਪਟੀਕਲ ਫਾਈਬਰ ਕਿਸ ਸਿਧਾਂਤ ਤੇ ਕੰਮ ਕਰਦਾ ਹੈ? ਆਪਟੀਕਲ ਫਾਈਬਰ ਕਿਸ ਸਿਧਾਂਤ ਤੇ ਕੰਮ ਕਰਦਾ ਜੀ? ਟੋਟਲ ਇੰਟਰਨੈਟ ਰਿਫਲੈਕਸ਼ਨ ਤੇ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਦੁਨੀਆ ਦਾ ਪਹਿਲਾ ਕਾਰਬਨ ਨੈਗੇਟਿਵ ਕੰਟਰੀ ਕਿਹੜਾ ਹੈ? ਦੁਨੀਆ ਦਾ ਪਹਿਲਾ ਕਾਰਬਨ ਨੈਗੇਟਿਵ ਕੰਟਰੀ ਕਿਹੜਾ ਜੀ? ਇਹਦਾ ਉੱਤਰ ਹੈ ਜੀ ਭੂਟਾਨ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭੋਲੂ ਹਾਥੀ ਕਿਸ ਦਾ ਮਾਸਕਟ ਹੈ? ਭੋਲੂ ਹਾਥੀ ਕਿਸ ਦਾ ਮਾਸਕਟ ਹੈ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਭਾਰਤੀ ਰੇਲਵੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਲਾਲਾ ਲਾਜਪਤ ਰਾਏ ਕਿਹੜੇ ਰਾਜ ਨਾਲ ਸੰਬੰਧਿਤ ਸਨ? ਇਹ ਆਜ਼ਾਦੀ ਘੁਲਾਟੀਏ ਸੀਗੇ ਲਾਲਾ ਲਾਜਪਤ ਰਾਏ, ਕਿਹੜੇ ਰਾਜ ਨਾਲ ਸੰਬੰਧਿਤ ਸੀ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਪੰਜਾਬ ਨਾਲ। MS word ਕਿਸ ਕਿਸਮ ਦੀ ਐਪਲੀਕੇਸ਼ਨ ਹੈ? ਹਾਂਜੀ, MS word ਕਿਸ ਕਿਸਮ ਦੀ ਐਪਲੀਕੇਸ਼ਨ ਹੈ ਜੀ? ਇਹਦਾ ਉੱਤਰ ਹੈ ਜੀ ਸੌਫਟਵੇਅਰ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਕਬਰ ਦਾ ਨਿਵਾਸ ਸਥਾਨ ਕਿੱਥੇ ਸੀ? ਅਕਬਰ ਦਾ ਨਿਵਾਸ ਸਥਾਨ ਕਿੱਥੇ ਸੀ ਜੀ? ਇਹਦਾ ਉੱਤਰ ਹੈ ਜੀ ਆਗਰਾ ਦੇ ਵਿੱਚ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਤੀਰ ਅੰਦਾਜ਼ੀ ਕਿਸ ਦੇਸ਼ ਦੀ ਰਾਸ਼ਟਰੀ ਖੇਡ ਹੈ? ਤੀਰ ਅੰਦਾਜ਼ੀ ਕਿਹੜੇ ਦੇਸ਼ ਦੀ ਰਾਸ਼ਟਰੀ ਖੇਡ ਹੈ ਜੀ? ਇਹਦਾ ਉੱਤਰ ਹੈ ਜੀ ਭੂਟਾਨ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮਿਸ਼ਨ ਰਫਤਾਰ ਕਿਸ ਨਾਲ ਸੰਬੰਧਿਤ ਹੈ? ਮਿਸ਼ਨ ਰਫਤਾਰ ਕਿਸ ਨਾਲ ਸੰਬੰਧਿਤ ਹੈ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਰੇਲ ਯਾਤਰਾ ਦੀ ਰਫਤਾਰ ਨਾਲ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਇੰਟਰਨੈਸ਼ਨਲ ਚੈਰੀ ਬਲੂਸਮ ਫੈਸਟੀਵਲ ਕਿੱਥੇ ਮਨਾਇਆ ਜਾਂਦਾ ਹੈ? ਹਾਂਜੀ, ਕਿੱਥੇ ਮਨਾਇਆ ਜਾਂਦਾ ਜੀ ਇੰਟਰਨੈਸ਼ਨਲ ਚੈਰੀ ਬਲੂਸਮ ਫੈਸਟੀਵਲ? ਇਹਦਾ ਉੱਤਰ ਹੈ ਜੀ ਸ਼ਿਲਾਂਗ ਦੇ, ਠੀਕ ਹੈ, ਸ਼ਿਲਾਂਗ ਮੇਘਾਲਿਆ ਦੇ ਵਿੱਚ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਜਲਿਆਂਵਾਲਾ ਬਾਗ ਕਾਂਡ ਕਦੋਂ ਹੋਇਆ? ਇਹ ਪਤਾ ਹੋਊ ਸਭ ਨੂੰ, ਜਲਿਆਂਵਾਲਾ ਬਾਗ ਕਾਂਡ ਕਦੋਂ ਹੋਇਆ ਸੀ ਜੀ? 13 ਅਪ੍ਰੈਲ 1919 ਨੂੰ ਜੀ, ਠੀਕ ਹੈ।
ਅਗਲਾ ਪ੍ਰਸ਼ਨ ਹੈ ਜੀ, ਭਗਵਾਨ ਮਹਾਵੀਰ ਦਾ ਜਨਮ ਸਥਾਨ ਕਿਹੜਾ ਹੈਗਾ? ਭਗਵਾਨ ਮਹਾਵੀਰ ਦਾ ਜਨਮ ਸਥਾਨ ਕਿਹੜਾ ਹੈ ਜੀ? ਇਹਦਾ ਉੱਤਰ ਹੈ ਜੀ ਕੁੰਡਗ੍ਰਾਮ, ਵੈਸ਼ਾਲੀ ਦੇ ਵਿੱਚ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਦਿਲਵਾੜਾ ਜੈਨ ਮੰਦਰ ਕਿੱਥੇ ਸਥਿਤ ਹੈ? ਦਿਲਵਾੜਾ ਜੈਨ ਮੰਦਰ ਕਿੱਥੇ ਹੈ ਜੀ? ਇਹਦਾ ਉੱਤਰ ਹੈ ਜੀ ਮਾਊਂਟ ਆਬੂ, ਰਾਜਸਥਾਨ ਦੇ ਵਿੱਚ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਤਾਮਿਲਨਾਡੂ ਵਿੱਚ ਘਰ ਦੇ ਫਰਸ਼ ਦੀ ਲੋਕ ਕਲਾ ਕੀ ਹੈ? ਤਾਮਿਲਨਾਡੂ ਵਿੱਚ ਘਰ ਦੇ ਫਰਸ਼ ਦੀ ਲੋਕ ਕਲਾ ਕੀ ਹੈ? ਉੱਤਰ ਹੈ ਜੀ ਕੋਲਮ। ਅਗਲਾ ਪ੍ਰਸ਼ਨ ਹੈ ਜੀ, ਕਿਹੜਾ ਗੁਪਤ ਸ਼ਾਸਕ ਵੀਣਾ ਵਾਦਕ ਸੀ? ਕਿਹੜਾ ਗੁਪਤ ਸ਼ਾਸਕ ਵੀਣਾ ਵਾਦਕ ਸੀ? ਹਾਂਜੀ, ਇਹਦਾ ਉੱਤਰ ਹੈ ਜੀ ਸਮੁੱਦਰ ਗੁਪਤ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਢਾਈ ਦਿਨ ਕਾ ਝੌਂਪੜਾ ਕਿਸ ਨੇ ਬਣਵਾਇਆ? ਅਢਾਈ ਦਿਨ ਕਾ ਝੌਂਪੜਾ ਕਿਸ ਨੇ ਬਣਵਾਇਆ ਜੀ? ਕੁਤਬੁਦੀਨ ਐਬਕ ਨੇ ਬਣਵਾਇਆ ਸੀ ਜੀ, ਠੀਕ ਹੈ। ਕੁਤਬੁਦੀਨ ਐਬਕ ਨੇ ਅਢਾਈ ਦਿਨ ਦਾ ਝੌਂਪੜਾ ਬਣਵਾਇਆ ਸੀ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਤਿਆਵੈਯ ਕਿੱਥੋਂ ਲਿਆ ਗਿਆ ਹੈ? ਹਾਂਜੀ, ਸਤਿਆਵੈਯ ਕਿੱਥੋਂ ਲਿਆ ਗਿਆ ਜੀ? ਇਹਦਾ ਉੱਤਰ ਹੈ ਜੀ ਮੁੰਡਕ ਉਪਨਿਸ਼ਦ। ਅਗਲਾ ਪ੍ਰਸ਼ਨ ਹੈ ਜੀ, ਅਸ਼ੋਕ ਦਾ ਸਿੰਘ ਸਤੰਭ ਕਿੱਥੇ ਹੈ? ਅਸ਼ੋਕ ਦਾ ਸਿੰਘ ਸਤੰਭ ਕਿੱਥੇ ਹੈ ਜੀ? ਇਹਦਾ ਉੱਤਰ ਹੈ ਜੀ ਸਾਰਨਾਥ ਵਿਖੇ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਗੁਬਾਰੇ ਵਿੱਚ ਕਿਹੜੀ ਕਿਹੜੀ ਗੈਸ ਭਰੀ ਜਾਂਦੀ ਹੈ? ਗੁਬਾਰੇ ਦੇ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ ਜੀ? ਇਹਦਾ ਉੱਤਰ ਹੈ ਜੀ ਹੀਲੀਅਮ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਦੂਜਾ ਪਰਮਾਣੂ ਪਰਖਣ ਕਿੱਥੇ ਹੋਇਆ? ਦੂਜਾ ਪਰਮਾਣੂ ਪਰਖਣ ਕਿੱਥੇ ਹੋਇਆ ਸੀ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਪੋਖਰਨ, ਰਾਜਸਥਾਨ ਦੇ ਵਿੱਚ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਨੀਅਰ ਸਾਈਟਡਨੈਸ ਨੂੰ ਕੀ ਕਹਿੰਦੇ ਹਨ? ਨੀਅਰ ਸਾਈਟਡਨੈਸ ਨੂੰ ਕੀ ਕਹਿੰਦੇ ਨੇ? ਮਤਲਬ ਨੇੜੇ ਦੀ ਨਿਗਾਹ ਘੱਟ ਜੇ ਉਹਨੂੰ ਕੀ ਕਹਿੰਦੇ ਆ ਜੀ? ਮਾਇਓਪੀਆ, ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਹਿਰਦੇ ਤੋਂ ਸ਼ੁੱਧ ਰਕਤ ਕੌਣ ਲੈ ਕੇ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਧਮਨੀਆਂ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, 1024 ਟੀਬੀ ਬਰਾਬਰ ਕਿੰਨੇ ਪੈਟਾਬਾਈਟ ਹੁੰਦੇ ਹਨ? 1024 ਟੀਬੀ ਕਿੰਨੇ ਪੈਟਾਬਾਈਟ ਹੁੰਦੇ ਨੇ? 1 ਪੈਟਾਬਾਈਟ, ਠੀਕ ਹੈ ਜੀ। ਇੱਕ ਪੈਟਾਬਾਈਟ 'ਚ 1024 ਟੀਬੀ ਹੁੰਦੇ ਆ, ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਸਮਾਨਤਾ ਦਾ ਅਧਿਕਾਰ ਕਿਹੜੇ ਆਰਟੀਕਲ ਦੇ ਵਿੱਚ ਹੈ? ਇਕੁਅਲਟੀ, ਰਾਈਟਸ ਆਫ ਇਕੁਅਲਟੀ ਦਾ ਅਧਿਕਾਰ ਹੈ ਜਿਹੜਾ, ਮਤਲਬ ਸਮਾਨਤਾ ਦਾ ਅਧਿਕਾਰ ਹੈ, ਕਿਹੜੇ ਆਰਟੀਕਲ ਦੇ ਵਿੱਚ ਹੈ ਜੀ? ਆਰਟੀਕਲ 14 ਤੋਂ 18 ਦੇ ਵਿੱਚ ਆਉਂਦੇ ਆ, ਠੀਕ ਹੈ, ਸਮਾਨਤਾ ਦਾ ਅਧਿਕਾਰ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮਨੀ ਬਿੱਲ ਕਿਹੜੇ ਆਰਟੀਕਲ ਨਾਲ ਸੰਬੰਧਿਤ ਹੈ? ਮਨੀ ਬਿੱਲ, ਧਨ ਬਿੱਲ ਯਾਨੀ ਕਿਹੜੇ ਆਰਟੀਕਲ ਨਾਲ ਸੰਬੰਧਿਤ ਹੈ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਆਰਟੀਕਲ 110, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਲੋਕ ਸਭਾ ਤੇ ਰਾਜ ਸਭਾ ਦੀ ਸਾਂਝੀ ਬੈਠਕ ਕਿਸ ਆਰਟੀਕਲ ਹੇਠ ਹੁੰਦੀ ਹੈ? ਲੋਕ ਸਭਾ ਤੇ ਰਾਜ ਸਭਾ ਦੀ ਸਾਂਝੀ ਬੈਠਕ ਹੁੰਦੀ ਹੈ ਜਿਹੜੀ, ਕਿਹੜੇ ਆਰਟੀਕਲ ਹੇਠ ਹੁੰਦੀ ਆ ਉਹ? ਹਾਂਜੀ, ਇਹਦਾ ਉੱਤਰ ਹੈ ਜੀ ਆਰਟੀਕਲ 108।
ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੰਤਰੀਆਂ ਦੀ ਸ਼ਪਥ ਕਿਸ ਸ਼ਡਿਊਲ ਵਿੱਚ ਹੈ? ਹਾਂਜੀ, ਮੰਤਰੀਆਂ ਦੀ ਸ਼ਪਥ ਜਿਹੜੀ ਕਿਸ ਸ਼ਡਿਊਲ ਯਾਨੀ ਕਿ ਅਨੁਸੂਚੀ ਦੇ ਵਿੱਚ ਹੈ? ਇਹ ਉੱਤਰ ਹੈ ਜੀ ਤੀਜੀ ਅਨੁਸੂਚੀ, ਥਰਡ ਸ਼ਡਿਊਲ ਦੇ ਵਿੱਚ, ਠੀਕ ਹੈ। ਸ਼ਪਥ ਕੀ ਹੁੰਦਾ? ਮੰਤਰੀ ਸਹੁੰ ਚੁੱਕਣਾ ਮੰਤਰੀਆਂ ਦੁਆਰਾ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਭਾਰਤੀ ਸੰਵਿਧਾਨ ਕਦੋਂ ਲਾਗੂ ਹੋਇਆ? ਭਾਰਤੀ ਸੰਵਿਧਾਨ ਕਦੋਂ ਲਾਗੂ ਹੋਇਆ ਜੀ? ਸਭ ਨੂੰ ਪਤਾ ਹੈ, 26 ਜਨਵਰੀ 1950 ਨੂੰ। ਅਗਲਾ ਪ੍ਰਸ਼ਨ ਹੈ ਜੀ, ਰਾਸ਼ਟਰਪਤੀ ਨੂੰ ਸਹੁੰ ਕੌਣ ਦਿਲਾਉਂਦਾ ਹੈ? ਹਾਂਜੀ, ਇਹਦਾ ਉੱਤਰ ਹੈ ਜੀ Chief Justice of India, CJI, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਸੰਸਦ ਦਾ ਹਿੱਸਾ ਕੌਣ ਨਹੀਂ ਹੁੰਦਾ? ਸੰਸਦ ਦਾ ਹਿੱਸਾ ਕੌਣ ਨਹੀਂ ਹੁੰਦਾ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਵਿਧਾਨ ਪ੍ਰੀਸ਼ਦ। ਅਗਲਾ ਪ੍ਰਸ਼ਨ ਹੈ ਜੀ, ਸੁਪਰੀਮ ਕੋਰਟ ਨੇ ਪਹਿਲਾਂ ਕਿੱਥੋਂ ਕੰਮ ਕੀਤਾ? ਸੁਪਰੀਮ ਕੋਰਟ ਨੇ ਪਹਿਲਾਂ ਕਿੱਥੋਂ ਕੰਮ ਕੀਤਾ ਸੀ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਪਾਰਲੀਮੈਂਟ ਹਾਊਸ, ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਫਾਈਨੈਂਸ਼ੀਅਲ ਐਮਰਜੈਂਸੀ ਕਿਸ ਆਰਟੀਕਲ ਵਿੱਚ ਹੈ? ਫਾਈਨੈਂਸ਼ੀਅਲ ਐਮਰਜੈਂਸੀ ਕਿਸ ਆਰਟੀਕਲ ਵਿੱਚ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਆਰਟੀਕਲ 360। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਚੰਦਰਗੁਪਤ ਮੌਰਿਆ ਦੇ ਗੁਰੂ ਕੌਣ ਸਨ? ਚੰਦਰਗੁਪਤ ਮੌਰਿਆ ਦੇ ਗੁਰੂ ਕੌਣ ਸੀ ਜੀ? ਇਹਦਾ ਉੱਤਰ ਹੈ ਜੀ ਚਾਣਕਿਆ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸੂਰਤ ਵਿੱਚ ਵਪਾਰ ਦੀ ਆਗਿਆ ਕਿਸ ਮੁਗਲ ਸ਼ਾਸਕ ਨੇ ਦਿੱਤੀ? ਸੂਰਤ ਵਿੱਚ ਵਪਾਰ ਦੀ ਆਗਿਆ ਜਿਹੜੀ ਕਿਸ ਮੁਗਲ ਸ਼ਾਸਕ ਨੇ ਦਿੱਤੀ ਜੀ? ਹਾਂਜੀ, ਇਹਦਾ ਉੱਤਰ ਹੈ ਜਹਾਂਗੀਰ ਨੇ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਅਮੀਰ ਖੁਸਰੋ ਦਾ ਜਨਮ ਹੈ ਜਿਹੜਾ ਕਿੱਥੇ ਹੋਇਆ? ਅਮੀਰ ਖੁਸਰੋ ਦਾ ਜਨਮ ਕਿੱਥੇ ਹੋਇਆ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਪਟਿਆਲਾ। ਪਟਿਆਲੀ ਦੇ ਵਿੱਚ ਹੋਇਆ ਅਮੀਰ ਖੁਸਰੋ ਦਾ ਜਨਮ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪਹਿਲਾ ਪਾਣੀਪਤ ਯੁੱਧ ਕਿਸ ਵਿਚਕਾਰ ਹੋਇਆ? ਪਹਿਲਾ ਪਾਣੀਪਤ ਯੁੱਧ ਕਿਸ ਵਿਚਕਾਰ ਹੋਇਆ ਜੀ? ਬਾਬਰ ਅਤੇ ਇਬਰਾਹਿਮ ਲੋਧੀ ਦੇ ਵਿਚਕਾਰ ਹੋਇਆ ਸੀ ਪਹਿਲਾ ਪਾਣੀਪਤ ਯੁੱਧ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਜੰਤਾ ਗੁਫਾਵਾਂ ਕਿੱਥੇ ਸਥਿਤ ਹਨ? ਅਜੰਤਾ ਗੁਫਾਵਾਂ ਕਿੱਥੇ ਨੇ ਜੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਔਰੰਗਾਬਾਦ, ਮਹਾਰਾਸ਼ਟਰ ਦੇ ਵਿੱਚ, ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਤੀਜੀ ਬੌਧ ਸੰਗੀਤੀ ਕਿਸ ਸ਼ਾਸਕ ਦੇ ਸਮੇਂ ਹੋਈ? ਤੀਜੀ ਬੌਧ ਸੰਮਤੀ, ਸੰਗੀਤੀ ਨਹੀਂ ਇੱਥੇ ਸੰਮਤੀ ਹੈ, ਤੀਜੀ ਬੌਧ ਸੰਮਤੀ ਕਿਸ ਸ਼ਾਸਕ ਦੇ ਸਮੇਂ ਹੋਈ ਜੀ? ਇਹਦਾ ਉੱਤਰ ਹੈ ਜੀ ਅਸ਼ੋਕ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਜਮੇਰ ਵਿੱਚ ਕਿਸ ਦੀ ਦਰਗਾਹ ਹੈ? ਅਜਮੇਰ ਦੇ ਵਿੱਚ ਕਿਸ ਦੀ ਦਰਗਾਹ ਜੀ? ਹਾਂਜੀ, ਇਹਦਾ ਉੱਤਰ ਹੈ ਖਵਾਜਾ ਮੋਇਨੁਦੀਨ ਚਿਸ਼ਤੀ ਦੀ ਜਿਹੜੀ ਦਰਗਾਹ ਉਹ ਕਿੱਥੇ ਹੈ? ਅਜਮੇਰ ਦੇ ਵਿੱਚ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਜੰਤਾ ਗੁਫਾਵਾਂ ਵਿੱਚ ਕਿਸ ਕਿਸਮ ਦੀ ਕਲਾ ਹੈ? ਅਜੰਤਾ ਗੁਫਾਵਾਂ ਦੇ ਵਿੱਚ ਕਿਸ ਕਿਸਮ ਦੀ ਕਲਾ ਜੀ?
ਭਿੱਤੀ ਚਿੱਤਰਕਲਾ, ਮੁਰਲ ਪੇਂਟਿੰਗ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਐਲੋਰਾ ਗੁਫਾਵਾਂ ਕਿਸ ਨੇ ਬਣਵਾਈਆਂ? ਐਲੋਰਾ ਗੁਫਾਵਾਂ ਕਿਸ ਨੇ ਬਣਵਾਈਆਂ ਸੀ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਰਾਸ਼ਟਰਕੂਟ ਸ਼ਾਸਕਾਂ ਨੇ। ਐਲੋਰਾ ਗੁਫਾਵਾਂ ਬਣਵਾਈਆਂ ਸੀ ਰਾਸ਼ਟਰਕੂਟ ਸ਼ਾਸਕਾਂ ਨੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਅਲਬੈਰੂਨੀ ਕਿੱਥੋਂ ਭਾਰਤ ਆਇਆ? ਅਲਬੈਰੂਨੀ ਕਿੱਥੋਂ ਆਇਆ ਸੀ ਭਾਰਤ ਦੇ ਵਿੱਚ? ਉਜ਼ਬੇਕਿਸਤਾਨ ਤੋਂ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਿੱਕਮ ਵਿੱਚ ਮਾਸਕ ਪਾ ਕੇ ਕਿਹੜਾ ਨਾਚ ਹੁੰਦਾ ਹੈ? ਸਿੱਕਮ ਵਿੱਚ ਮਾਸਕ ਪਾ ਕੇ ਕਿਹੜਾ ਡਾਂਸ ਹੁੰਦਾ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਲਾਮਾ ਡਾਂਸ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, 10 ਕੁਮਾਰ ਚਰਿੱਤਰਮ ਦੇ ਲੇਖਕ ਕੌਣ ਹਨ? 10 ਕੁਮਾਰ ਚਰਿੱਤਰਮ ਦੇ ਲੇਖਕ ਕੌਣ ਨੇ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਦੰਡੀ। ਅਗਲਾ ਪ੍ਰਸ਼ਨ ਹੈ ਜੀ, ਹਰਸ਼ਵਰਧਨ ਦਾ ਦਰਬਾਰੀ ਕਵੀ ਕੌਣ ਸੀ? ਹਰਸ਼ਵਰਧਨ ਦਾ ਦਰਬਾਰੀ ਕਵੀ ਕੌਣ ਸੀ ਜੀ? ਹਾਂਜੀ, ਪਤਾ ਹੋ ਸਭ ਨੂੰ। ਇਹਦਾ ਉੱਤਰ ਹੈ ਜੀ ਬਾਣਭੱਟ। ਐਲੀਫੈਂਟਾ ਗੁਫਾ ਕਿਸ ਭਗਵਾਨ ਨੂੰ ਸਮਰਪਿਤ ਹੈ? ਹਾਂਜੀ, ਐਲੀਫੈਂਟਾ ਗੁਫਾ ਜਿਹੜੀ ਕਿਹੜੇ ਭਗਵਾਨ ਨੂੰ ਸਮਰਪਿਤ ਹੈ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਭਗਵਾਨ ਸ਼ਿਵ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕਿਡਨੀ ਫੇਲ ਹੋਣ ਤੇ ਕਿਹੜਾ ਇਲਾਜ ਕੀਤਾ ਜਾਂਦਾ ਹੈ? ਕਿਹੜਾ ਇਲਾਜ ਕੀਤਾ ਜਾਂਦਾ ਜੀ ਕਿਡਨੀ ਫੇਲ ਹੋਣ ਤੇ? ਹਾਂਜੀ, ਇਹਦਾ ਉੱਤਰ ਹੈ ਜੀ ਡਾਇਲਾਈਸਿਸ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਸਰੀਰ ਵਿੱਚ ਆਕਸੀਜਨ ਕੌਣ ਲੈ ਕੇ ਜਾਂਦਾ ਹੈ? ਸਰੀਰ ਵਿੱਚ ਆਕਸੀਜਨ ਕੌਣ ਲੈ ਕੇ ਜਾਂਦਾ ਹੈ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਹੀਮੋਗਲੋਬਿਨ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਫਲ ਮਿੱਠੇ ਕਿਉਂ ਹੁੰਦੇ ਹਨ? ਫਲ ਮਿੱਠੇ ਕਿਉਂ ਹੁੰਦੇ ਨੇ ਜੀ? ਬੋਲੋ। ਹਾਂਜੀ, ਇਹਦਾ ਉੱਤਰ ਹੈ ਜੀ ਫਰਕਟੋਜ਼ ਸ਼ੂਗਰ ਕਰਕੇ। ਠੀਕ ਹੈ ਜੀ, ਫਰਕਟੋਜ਼ ਸ਼ੂਗਰ ਕਰਕੇ ਜਿਹੜੇ ਫਲ ਉਹ ਮਿੱਠੇ ਹੁੰਦੇ ਨੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇਲੈਕਟ੍ਰਿਕ ਕਰੰਟ ਦਾ SI unit ਕੀ ਹੈ? ਇਲੈਕਟ੍ਰਿਕ ਕਰੰਟ ਦਾ SI unit ਕੀ ਹੈ ਜੀ? ਅੰਪੇਅਰ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵੋਲਟ ਮੀਟਰ ਕਿਸ ਨੂੰ ਮਾਪਦਾ ਹੈ? ਵੋਲਟ ਮੀਟਰ ਕਿਹਨੂੰ ਮਾਪਦਾ ਜੀ? ਵੋਲਟੇਜ ਨੂੰ। ਠੀਕ ਹੈ, ਪੋਟੈਂਸ਼ੀਅਲ ਡਿਫਰੈਂਸ। ਠੀਕ ਹੈ, ਪੋਟੈਂਸ਼ੀਅਲ ਡਿਫਰੈਂਸ ਨੂੰ ਵੋਲਟੇਜ ਕਹਿੰਦੇ ਆ। ਵੋਲਟੇਜ ਕਿਹਨੂੰ ਮਾਪਦਾ? ਵੋਲਟੇਜ ਨੂੰ ਕੌਣ ਮਾਪਦਾ? ਵੋਲਟ ਮੀਟਰ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪਲਾਸਟਰ ਆਫ ਪੈਰਿਸ ਦਾ ਉਪਯੋਗ ਕੀ ਹੈ? ਪਲਾਸਟਰ ਆਫ ਪੈਰਿਸ ਦਾ ਉਪਯੋਗ ਕੀ ਹੈ ਜੀ? ਹਾਂਜੀ, ਇਹਦਾ ਉੱਤਰ ਹੈ ਜੀ ਟੁੱਟੀਆਂ ਹੱਡੀਆਂ ਜੋੜਨ ਅਤੇ ਮੂਰਤੀਆਂ ਬਣਾਉਣ ਲਈ। ਠੀਕ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।